ਬਿਲਕੁਲ ਸਹੀ ਗੱਲ ਹੈ ਜੀ। ਸਾਰੇ ਪੰਜਾਬ ਦੇ ਹਾਲਾਤ ਜੇ ਅੱਜ ਦੇਖਿਆ ਜਾਏ ਤੇ ਸਾਡੇ ਮੁੱਖ ਮੰਤਰੀ ਨੇ ਤਾਂ ਪੰਜਾਬ ਨੂੰ ਕੇਜਰੀਵਾਲ ਦੇ ਹੱਥ ਹਵਾਲੇ ਕਰਕੇ ਇੱਕ ਤਰੀਕੇ ਨਾਲ ਪੰਜਾਬ ਨੂੰ ਠੇਕੇ 'ਚ ਹੀ ਚੜਾਤਾ ਕੇਜਰੀਵਾਲ ਦੇ ਕੋਲ ਆਪ ਦੀ ਕੁਰਸੀ ਦੀ ਖਾਤਰ। ਅੱਜ ਅੱਧਾ ਪੰਜਾਬ ਪਾਣੀ 'ਚ ਡੁੱਬਿਆ ਪਿਆ ਹੈ। ਇੱਥੋਂ ਅਬੋਹਰ, ਫਾਜ਼ਿਲਕਾ ਤੋਂ ਲੈ ਕੇ ਉਹ ਗਾਂਹ ਫਰੀਦਕੋਟ, ਸੁਲਤਾਨਪੁਰ ਲੋਧੀ ਤਾਈਂ, ਜਿੱਥੇ ਹਜ਼ਾਰਾਂ ਦੀ ਗਿਣਤੀ 'ਚ ਪਿੰਡ ਤਬਾਹ ਹੋ ਗਏ, ਲੱਖਾਂ ਏਕੜ ਫਸਲ ਦਾ ਨੁਕਸਾਨ ਹੋ ਗਿਆ ਤੇ ਕਿਸਾਨਾਂ ਦੀ ਸਾਰ ਲੈਣ ਵਾਸਤੇ ਜਿੱਥੇ ਹਕੂਮਤ ਦਾ, ਸਰਕਾਰਾਂ ਦਾ ਫਰਜ਼ ਬਣਦਾ ਹੈ ਕਿ ਅੱਜ ਆ ਕੇ ਉਹਨਾਂ ਦੀ ਬਾਂਹ ਫੜਨ, ਲੇਕਿਨ ਅਫਸੋਸ ਦੀ ਗੱਲ ਕਿ ਮੁੱਖ ਮੰਤਰੀ ਜਿਹਦਾ ਸਿਰਫ ਪੇਸ਼ਾ ਹੀ ਗੱਲਾਂ ਮਾਰਨ ਦਾ ਸੀਗਾ, ਚਾਰ ਸਾਲ ਗੱਲਾਂ ਮਾਰਦਿਆ ਤੇ ਇਸ ਔਖਿਆਈ ਦੇ ਸਮੇਂ 'ਚ ਵੀ ਉੱਥੇ ਜਾ ਕੇ ਆਪ ਦੀ ਫੋਟੋ ਖਿਚਾ ਕੇ ਗੱਲ ਮਾਰ ਕੇ ਤੁਰ ਕੇ ਆ ਗਿਆ। ਤੇ ਉਹਨਾਂ ਥਾਵਾਂ 'ਚ ਜੇ ਡੀਜ਼ਲ ਦਿੱਤਾ ਤੇ ਸੁਖਬੀਰ ਜੀ ਨੇ ਦਿੱਤਾ, ਜੇ ਚਾਰਾ ਦਿੱਤਾ, ਪਾਈਪ ਦਿੱਤਾ, ਪੰਪ ਸੈੱਟ ਦਿੱਤੇ, ਲੰਗਰ ਲਗਾਏ, ਦਵਾਈਆਂ ਭੇਜੀਆਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ, ਜਿਨ੍ਹਾਂ ਦੀ ਅੱਠ ਸਾਲਾਂ ਤੋਂ ਉਹਨਾਂ ਦੀ ਸਰਕਾਰ ਨਹੀਂ ਰਹੀ ਤੇ ਜਿਨ੍ਹਾਂ ਦੀ ਸਰਕਾਰ ਹੈ ਉਹਨਾਂ ਦਾ ਨਾਮੋ ਨਿਸ਼ਾਨ ਨਹੀਂ ਹੈਗਾ। ਸੋ ਬਹੁਤ ਦੁੱਖ ਹੁੰਦਾ ਹੈ ਕਿ ਭਾਵੇਂ ਕਿਸਾਨਾਂ ਦੀ ਗੱਲ, ਮਰੀ ਹੋਈ ਮੁਰਗੀ, ਮਰੀ ਹੋਈ ਬੱਕਰੀ ਅਜੇ ਵੀ ਲੋਕਾਂ ਦੇ ਕੰਨਾਂ 'ਚ ਗੂੰਜਦੀ ਹੈ। ਦੋ ਦੋ ਸਾਲ ਹੋ ਗਏ ਤੇ ਅਜੇ ਵੀ ਕੋਈ ਮੁਆਵਜ਼ਾ ਵਰਗੀ ਚੀਜ਼ ਨਹੀਂ। ਤਾਂ ਹੁਣ ਨਾ ਤੇ ਹੜ੍ਹਾਂ ਵਾਸਤੇ ਕੁਝ, ਤੇ ਦੂਜੇ ਪਾਸੇ ਅਫਸੋਸ ਇਸ ਗੱਲ ਦਾ ਕਿ ਹਾਲਾਤ ਸੂਬੇ ਦੇ ਇਹੋ ਜਿਹੇ ਹੋ ਗਏ ਨੇ ਕਿ ਗੈਂਗਸਟਰਾਂ ਦਾ ਜਿਹੜਾ ਰਾਜ ਚੱਲ ਰਿਹਾ, ਫਿਰੌਤੀਆਂ, ਡਕੈਤੀਆਂ, ਚੋਰੀ ਚਕੈਰੀ, ਕਤਲ, ਇਹ ਇੰਨਾ ਆਮ ਹੋ ਗਿਆ ਹੈ ਕਿ ਹੁਣ ਇਹਦੇ ਵੱਲ ਕੋਈ ਧਿਆਨ ਹੀ ਨਹੀਂ ਜਾ ਰਿਹਾ। ਤੁਸੀਂ ਸਾਰੇ ਜਾਣਦੇ ਹੋ ਕਿ ਦਰਬਾਰ ਸਾਹਿਬ ਦੇ ਉੱਤੇ ਵੀ ਈਮੇਲ ਆਉਂਦੀਆਂ ਰਹੇ ਕਿ ਅਸੀਂ ਬੰਬ ਨਾਲ ਉਡਾਵਾਂਗੇ। ਕੀ ਪੰਜਾਬ ਦੀ ਜਨਤਾ ਨੂੰ ਪਤਾ ਹੈ ਕਿ ਜਿਹੜੇ ਦਸ ਜੁਲਾਈ ਤੋਂ ਅੱਗੇ ਪਿੱਛੇ ਪੰਦਰਾਂ ਵਾਰੀ ਧਮਕੀਆਂ ਆਈ ਕਿ ਬੰਬ ਦੇ ਨਾਲ ਉਡਾਵਾਂਗੇ, ਦਸ ਅਗਸਤ ਨੂੰ ਇੱਕ ਬੰਬ ਦਰਬਾਰ ਸਾਹਿਬ ਦੇ ਉੱਥੇ ਫੜਿਆ ਗਿਆ, ਜਿਸ ਬੰਬ ਨੂੰ ਡਿਫਿਊਜ਼ ਕਰਦੇ ਹੋਏ ਇੱਕ ਪੁਲਿਸ ਅਫਸਰ ਨੂੰ ਬੁਰੀ ਤਰ੍ਹਾਂ ਘਾਇਲ ਹੋ ਗਿਆ। ਲੇਕਿਨ ਇਸ ਸਰਕਾਰ ਨੇ ਉਸ ਗੱਲ ਨੂੰ ਨੱਪਤਾ, ਦਬਤਾ, ਜਿਵੇਂ ਇਹਨਾਂ ਨੇ ਪਹਿਲੇ ਵੀ ਭਾਵੇਂ ਥਾਣੇ 'ਚ ਹੋਏ, ਮਜੀਠੇ ਹਲਕੇ 'ਚ ਹੋਏ, ਗੁਮਟਾਲਾ 'ਚ ਹੋਏ, ਜਿੱਥੇ ਵੀ ਬੰਬ ਦਾ ਹਮਲਾ ਹੋਇਆ ਜੀ ਸਿਲੰਡਰ ਫਟ ਗਿਆ ਜੀ, ਟਾਇਰ ਫਟ ਗਿਆ, ਇਸ ਕਰਕੇ ਗੱਲਾਂ ਨੂੰ ਦਬਾਉਣ 'ਚ ਲੱਗੇ ਨੇ, ਨਾ ਕਿ ਹਾਲਾਤਾਂ ਨੂੰ ਸੁਧਾਰਾ, ਕਿਉਂਕਿ ਸਾਰੀ ਪੁਲਿਸ ਦੀ ਫੌਜ ਅੱਜ ਕੇਜਰੀਵਾਲ ਤੇ ਉਹਦੀ ਜਿਹੜੀ ਜੁੰਡਲੀ ਟੋਲੀ ਆਈ ਹੈ ਲੁਟੇਰਿਆਂ ਦੀ ਦਿੱਲੀਓਂ, ਉਹਨਾਂ ਦੀ ਹਿਫਾਜ਼ਤ 'ਚ ਲੱਗੇ ਹੋਏ ਨੇ। ਅੱਜ ਦਿੱਲੀ ਦੀ ਸਰਕਾਰ ਨੇ ਜਿੱਥੇ ਬਾਦਲ ਸਾਹਿਬ, ਜਿਨ੍ਹਾਂ ਨੇ ਦੋ ਹਜ਼ਾਰ ਸੱਤ ਤੋਂ ਆਟੇ ਦਾਲ ਦਾ ਗਰੀਬਾਂ ਨੂੰ ਕਾਰਡ ਦਿੱਤੇ ਸੀਗੇ ਜੀ, ਕਿਸੇ ਦੇ ਅੱਗੇ ਹੱਥ ਨਹੀਂ ਫੈਲਾਈ ਸੀ, ਆਹੀ ਖਜ਼ਾਨਾ ਸੀਗਾ, ਦੇਸ਼ ਤੇ ਸੂਬੇ ਦੇ ਕੋਈ ਸਰਕਾਰ ਨਹੀਂ ਦਿੰਦੀ ਸੀ। ਬਾਦਲ ਸਾਹਿਬ ਨੇ ਤੀਹ ਕਿਲੋ ਆਟਾ ਦਾਲ ਹਰ ਗਰੀਬ ਪਰਿਵਾਰ ਨੂੰ ਦੇਣ ਦਾ ਕੰਮ ਦੋ ਹਜ਼ਾਰ ਸੱਤ ਤੋਂ ਸ਼ੁਰੂ ਕੀਤਾ ਤੇ ਦੋ ਹਜ਼ਾਰ ਤੇਰਾਂ ਵਿੱਚ ਜਾ ਕੇ ਕੇਂਦਰ ਦੀ ਸਰਕਾਰ ਨੇ ਬਾਦਲ ਸਾਹਿਬ ਦੀ ਸਕੀਮ ਅਪਣਾਈ। ਲੇਕਿਨ ਅਫਸੋਸ ਦੀ ਗੱਲ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਸਾਰੇ ਬਾਦਲ ਸਾਹਿਬ ਦੇ ਦਿੱਤੇ ਹੋਏ ਕਾਰਡ ਬੰਦ ਕਰਕੇ ਕੱਟ ਤੇ, ਤੇ ਅੱਜ ਕੇਵਲ ਕੇਂਦਰ ਦੀ ਜਿਹੜੀ ਸਪਲਾਈ ਆਂਦੀ ਹੈ, ਉਹ ਲੋਕਾਂ ਨੂੰ ਮਿਲ ਰਹੀ, ਤੇ ਕੇਂਦਰ ਨੇ ਉਹ ਵੀ ਕਹਿਤਾ ਕਿ ਦਸ ਲੱਖ ਕਾਰਡ ਉਹ ਵੀ ਕੱਟੇ ਜਾ ਰਹੇ ਨੇ। ਤੇ ਭਗਵੰਤ ਮਾਨ ਕੱਲਾ ਗੱਲਾਂ ਮਾਰ ਕੇ ਚਿੱਠੀਆਂ ਲਿਖ ਰਿਹਾ ਹੈ, ਤੇ ਆਪ ਦੇ ਖਜ਼ਾਨੇ ਤੋਂ ਜਿਹੜੇ ਦੋ ਲੱਖ ਕਰੋੜ ਦਾ ਕਰਜ਼ਾ ਤੁਸੀਂ ਝਾੜਤਾ ਹੈਗਾ, ਉਹ ਪੈਸੇ ਕੇਜਰੀਵਾਲ ਦੇ ਖਰਚੇ ਤੇ ਬੰਦ ਕਰਕੇ ਤੇ ਲੋਕਾਂ ਦੇ ਉੱਤੇ ਖਰਚਣਾ ਸ਼ੁਰੂ ਕਰ ਦਿਓ, ਤੇ ਕਿਸੇ ਗਰੀਬ ਦਾ ਕਾਰਡ ਨਹੀਂ ਕੱਟਿਆ ਜਾਊਗਾ। ਅੱਗੇ ਤੁਸੀਂ ਤੀਹ ਕਿਲੋ ਕਣਕ ਨੂੰ ਚੱਕ ਕੇ ਪੰਜ ਕਿਲੋ ਤਾਈਂ ਕਾਂਗਰਸ ਤੇ ਆਮ ਆਦਮੀ ਨੇ ਕਰ ਦਿੱਤੀ। ਸੋ ਅਫਸੋਸ ਕਿ ਨਾ ਤਾਂ ਕਿਸੇ ਦੀ ਪੈਨਸ਼ਨ ਲੱਗ ਰਹੀ ਹੈ। ਪੰਦਰਾਂ ਸੌ ਪੈਨਸ਼ਨ ਦੀ ਕਹਿੰਦੇ ਸੀ ਪੱਚੀ ਸੌ ਦੇਵਾਂਗੇ, ਚਾਰ ਸਾਲ ਨਿਕਲ ਗਏ। ਹਜ਼ਾਰ ਰੁਪਏ ਬੀਬੀਆਂ ਨੂੰ ਕਹਿੰਦੇ ਸੀ, ਪੰਤਾਲੀ ਮਹੀਨੇ ਨਿਕਲੇ, ਪੈਂਤੀ ਪੈਂਤੀ ਹਜ਼ਾਰ ਪੰਤਾਲੀ ਹਜ਼ਾਰ ਰੁਪਏ ਹਰ ਬੀਬੀ ਦਾ ਬਕਾਇਆ ਖੜਿਆ ਹੈ, ਉਹਦੀ ਤਾਂ ਚਰਚਾ ਹੀ ਨਹੀਂ ਹੈਗੀ। ਤੇ ਜਿਹੜੀ ਸ਼ਗਨ ਦੀ ਫਾਈਲਾਂ, ਉਹ ਤਾਂ ਰੁਲਦੀਆਂ ਫਿਰਦੀਆਂ, ਲੋਕੀ ਸ਼ਗਨ ਮੰਗਦੇ ਨੇ, ਤੇ ਹੁਣ ਕਾਰਡ ਤੁਹਾਡੇ ਕੱਟੇ ਜਾਣਗੇ। ਸੋ ਹਰ ਪੱਖੋਂ ਇਹ ਸਰਕਾਰ ਫੇਲ ਹੈ। ਪਾਣੀ ਸਾਰੀ ਜਗ੍ਹਾ, ਭਾਵੇਂ ਸ਼ਹਿਰ ਦੇਖ ਲਓ, ਭਾਵੇਂ ਪਿੰਡ ਦੇਖ ਲਓ, ਪਾਣੀ ਸਾਰੀ ਜਗ੍ਹਾ ਭਰਿਆ ਹੋਇਆ, ਲੇਕਿਨ ਮੁੱਖ ਮੰਤਰੀ ਤੋਂ ਕੱਲੇ ਗੱਲਾਂ ਮਰਵਾ ਲਿਓ ਜੀ, ਫਲਾਂ ਕਰਤਾ, ਢਿਮਕਾ ਕਰਤਾ, ਜ਼ਮੀਨ ਤੇ ਹੋਇਆ ਕੀ ਹੈ? ਉਹ ਤਾਂ ਕੱਲੇ ਪੰਜਾਬ ਦੇ ਉੱਤੇ ਕਰਜ਼ਾ, ਚਾਹੇ ਪਹਿਲੇ ਲੈਂਡ ਪੂਲਿੰਗ ਦੇ ਰਾਹੀਂ ਕਿਸਾਨਾਂ ਦੇ ਜ਼ਮੀਨ ਹੜਪ ਕਰਕੇ ਉਹ ਪੈਸੇ ਖਾਣ ਲੱਗੇ ਸੀ, ਹੁਣ ਸ਼ਹਿਰਾਂ ਦੀ ਜ਼ਮੀਨਾਂ ਦੇ ਉਹਨਾਂ ਨੂੰ ਗਿਰਵੀ ਰੱਖ ਕੇ ਉਹਦੇ ਉੱਤੇ ਪੈਸੇ ਕਮਾਉਣ ਲੱਗੇ ਨੇ, ਤੇ ਫਿਰ ਜਿਹੜੀ ਸਰਕਾਰ ਦੀ ਆਪਣੀ ਜ਼ਮੀਨਾਂ ਹੈਗੀਆਂ, ਹੁਣ ਉਹਨੂੰ ਨਿਲਾਮ ਕਰਕੇ ਉਹ ਪੈਸੇ ਖਾਣ 'ਚ ਲੱਗੇ ਨੇ। ਕਿੰਨਾ ਪੰਜਾਬ ਦਾ ਪੈਸਾ ਭਗਵੰਤ ਮਾਨ ਤੂੰ ਖਾਏਗਾ ਤੇ ਕਿੰਨਾ ਕੇਜਰੀਵਾਲ ਨੂੰ ਖਿਲਾਊਗਾ ਖਿਲਾਏਗਾ? ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦੀ ਆ, ਤੁਸੀਂ ਜਾਗ ਜਾਓ। ਉਹ ਤੁਹਾਡੀ ਖੇਤਰੀ ਪਾਰਟੀ ਸੀ ਜਿਹੜੀ ਕਰਜ਼ਾ ਵੀ ਨਹੀਂ ਲੈਂਦੀ ਸੀ, ਲੇਕਿਨ ਵਿਕਾਸ ਤੇ ਕੰਮ ਕਰਕੇ ਹਰ ਤਰ੍ਹਾਂ ਦੀ ਸਹੂਲਤ ਦਿੰਦੀ ਸੀ, ਤੇ ਇਹਨਾਂ ਕਾਂਗਰਸੀਆਂ ਨੇ ਤੇ ਆਮ ਆਦਮੀ ਪਾਰਟੀਆਂ ਨੇ ਰਲ ਮਿਲ ਕੇ ਪੰਜਾਬ ਦੇ ਜੋ ਹਾਲਾਤ ਪੈਦਾ ਕਰਤੇ, ਤੁਹਾਡੇ ਸਾਹਮਣੇ ਗੱਲ ਹੈ। ਹੁਣ ਇਸ ਲੁੱਟ ਨੂੰ ਜੇ ਰੋਕਣਾ ਹੈ, ਇਹ ਲੁਟੇਰੇ ਇਹਨਾਂ ਨੇ ਆ ਕੇ ਅਗਲੀ ਚੋਣਾਂ 'ਚ ਬੰਦੇ ਬਦਲਦੇ ਨੇ, ਲੇਕਿਨ ਲੁੱਟ ਇਹਨਾਂ ਦੀ ਜਿਵੇਂ ਚੱਲ ਰਹੀ ਉਹੀ ਚੱਲਣੀ ਹੈ। ਇਹਨਾਂ ਲੁਟੇਰਿਆਂ ਨੂੰ ਦਫਾ ਕਰਕੇ ਆਪ ਦੀ ਖੇਤਰੀ ਪਾਰਟੀ ਨੂੰ ਤੁਸੀਂ ਕਾਮਯਾਬ ਕਰਕੇ ਆਪਣੀ ਸਰਕਾਰ ਲੈ ਕੇ ਆਓ।